ਹੈਲੋ ਜੀ, ਗੁੱਡ ਆਫਟਰਨੂਨ। ਸੋ ਕਿਵੇਂ ਹੋ ਜੀ? ਸੋ ਦੇਖੋ ਜੀ, ਅੱਜ ਮੈਂ ਬਣਾ ਕੇ ਦਿਖਾਵਾਂਗੀ ਤੁਹਾਨੂੰ ਚੂਰੀ, ਕਿਉਂਕਿ ਮੈਂ ਬਣਾਈ ਸੀ ਘੀਆ ਦੀ ਸਬਜ਼ੀ ਤੇ ਬੇਟਾ ਕਹਿ ਰਿਹਾ ਮੈਂ ਬਿਲਕੁਲ ਵੀ ਨਹੀਂ ਖਾਣੀ ਹੈਗੀ। ਮਾਰਨਿੰਗ 'ਚ ਤਾਂ ਉਹਨੇ ਨਾ ਵਾਟਰਮੈਲਨ ਖਾ ਲਿਆ ਸੀ, ਬਟ ਹੁਣ ਦੁਪਹਿਰ ਦੇ ਦੋ ਵੱਜ ਚੁੱਕੇ ਨੇ, ਤਾਂ ਮੈਂ ਕਿਹਾ ਚਲੋ ਉਹਨੂੰ ਚੂਰੀ ਬਣਾ ਕੇ ਦਿੰਦੀ ਹਾਂ, ਕੱਲ੍ਹ ਵੀ ਕਹਿ ਰਿਹਾ ਸੀ। ਤਾਂ ਦੇਖੋ, ਇੱਧਰ ਮੈਂ ਰੋਟੀ ਸਵੇਰੇ ਹੀ ਬਣਾਈ ਸੀ, ਇਹਦੀ ਬਣਾਵਾਂਗੀ ਮੈਂ, ਕਿਉਂਕਿ ਰੋਟੀਆਂ ਪਈਆਂ ਰਹਿਣੀਆਂ, ਨਹੀਂ ਬਣਾਵਾਂਗੇ। ਤਾਂ ਇੱਧਰ ਲਿਆਇਆ ਦੇਸੀ ਘਿਓ, ਦੇਖੋ ਇਹ ਵੀ ਮੈਲਟ ਹੋ ਗਿਆ, ਇੰਨੀ ਗਰਮੀ ਆ। ਤੇ ਇੱਧਰ ਲਈ ਹੈ ਸ਼ੱਕਰ ਤੇ ਇੱਧਰ ਲਿਆ ਹੈਗਾ ਮਿਕਸਚਰ ਜਾਰ। ਤੇ ਬਾਹਰ ਦੇਖ ਲਓ ਮੌਸਮ, ਬਾਹਰ ਬਹੁਤ ਹੀ ਜ਼ਿਆਦਾ ਧੁੱਪ ਹੋ ਰਹੀ ਆ ਤੇ ਤੁਸੀਂ ਦਰਸ਼ਨ ਕਰ ਲਓ ਗੁਰੂ ਘਰ ਦੇ। ਤੇ ਚਲੋ ਜੀ, ਫਿਰ ਆ ਜਾਂਦੇ ਅੰਦਰ। ਸੋ ਲਓ ਜੀ, ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਚੂਰੀ ਕਿਵੇਂ ਬਣਾਉਂਦੇ ਆ, ਤਾਂ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਸੋ ਗਾਇਜ਼, ਲਓ ਜੀ, ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਰੋਟੀਆਂ ਨੂੰ ਪਾ ਦਾਂਗੀ, ਦੇਖੋ ਇਸ ਤਰ੍ਹਾਂ। ਤੇ ਅਗਰ ਆਪਾਂ ਹੱਥ ਨਾਲ ਬਣਾਈਏ ਤਾਂ ਬਹੁਤ ਟਾਈਮ ਲੱਗਦਾ ਹੈ ਚੂਰੀ ਬਣਾਉਣ ਨੂੰ, ਤੇ ਇਸ ਕਰਕੇ ਨਾ ਮੈਂ ਇਹਦੇ ਵਿੱਚ ਗ੍ਰਾਈਂਡਰ 'ਚ ਪਾ ਕੇ ਬਣਾਵਾਂਗੀ, ਦੇਖ ਲਓ। ਤੇ ਹੁਣ ਇਹਦੇ 'ਚ ਪਾ ਦਾਂਗੇ ਆਪਾਂ ਸ਼ੱਕਰ, ਤੇ ਸ਼ੱਕਰ ਪਾ ਕੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਘਿਓ। ਤੇ ਲਓ ਜੀ, ਹੁਣ ਤੁਸੀਂ ਇਹਨੂੰ ਬੰਦ ਕਰਕੇ ਲਗਵਾ ਲੈਂਦੇ ਆ ਦੋ ਤਿੰਨ ਗੇੜੇ, ਜ਼ਿਆਦਾ ਨਹੀਂ, ਬਸ ਥੋੜ੍ਹੀ ਦੇਰ ਹੀ ਇਹਨੂੰ ਦੋ ਤਿੰਨ ਸੈਕਿੰਡ ਲਈ ਚਲਾਉਣਾ ਆ। ਸੋ ਲਓ ਜੀ ਗਾਇਜ਼, ਚੂਰੀ ਬਣ ਕੇ ਰੈਡੀ ਹੈ, ਦੇਖੋ। ਤੇ ਸਿਰਫ ਦੋ ਸੈਕਿੰਡ ਦੇ ਵਿੱਚ ਹੀ ਬਣ ਜਾਂਦੀ ਆ, ਕੋਈ ਟਾਈਮ ਨਹੀਂ ਲੱਗਦਾ। ਅਗਰ ਅਸੀਂ ਹੱਥ ਨਾਲ ਬਣਾਵਾਂਗੇ ਨਾ ਤਾਂ ਬਹੁਤ ਟਾਈਮ ਲੱਗ ਜਾਂਦਾ ਹੈ। ਤੇ ਚਲੋ ਇਸ ਨੂੰ ਕੱਢ ਲੈਂਦੇ ਆ ਹੁਣ। ਸੋ ਗਾਇਜ਼, ਲਓ ਜੀ, ਚੂਰੀ ਨੂੰ ਕੱਢ ਲੈਂਦੇ ਆ ਇੱਕ ਕਟੋਰੀ ਦੇ ਵਿੱਚ। ਤੇ ਇਸ ਤਰ੍ਹਾਂ ਚੂਰੀ ਨਾ ਬਹੁਤ ਹੀ ਜਲਦੀ ਬਣ ਜਾਂਦੀ ਹੈ, ਕੋਈ ਟਾਈਮ ਨਹੀਂ ਲੱਗਦਾ ਹੈਗਾ, ਦੇਖੋ। ਤੇ ਅਗਰ ਤੁਸੀਂ ਹੱਥ ਨਾਲ ਬਣਾਓਗੇ ਤਾਂ ਤੁਹਾਨੂੰ ਬਹੁਤ ਟਾਈਮ ਲੱਗ ਜਾਂਦਾ ਹੈ, ਤੇ ਇਸ ਤਰ੍ਹਾਂ ਕੋਈ ਟਾਈਮ ਨਹੀਂ ਲੱਗਦਾ ਹੈਗਾ। ਤੇ ਲਓ ਜੀ, ਇੰਨੀ ਬਚ ਗਈ ਆ, ਇਹ ਮੈਂ ਵੀ ਖਾਵਾਂਗੀ ਥੋੜ੍ਹੀ। ਤੇ ਲਓ ਜੀ, ਇਹ ਹੈਗੀ ਬੇਟੇ ਲਈ, ਤੇ ਹੁਣ ਖੁਸ਼ ਹੋ ਕੇ ਖਾਏਗਾ। ਔਰ ਅਗਰ ਜਦੋਂ ਸਵੇਰੇ ਸਵੇਰੇ ਆਪਾਂ ਨਾ ਟਾਈਮ ਨਹੀਂ ਹੁੰਦਾ ਹੈਗਾ ਜਦੋਂ ਟਿਫਨ ਤਿਆਰ ਕਰਦੇ ਬੱਚੇ ਦਾ, ਤੇ ਜਲਦੀ ਜਲਦੀ ਤੁਸੀਂ ਇਸੇ ਤਰ੍ਹਾਂ ਨਾ ਆਪਣਾ ਗ੍ਰਾਈਂਡਰ ਦੇ ਵਿੱਚ ਬਣਾ ਦਿਓ ਚੂਰੀ ਬੱਚੇ ਨੂੰ ਜੇ ਪਸੰਦ ਹੈ। ਤੇ ਹੱਥ ਨਾਲ ਤੁਸੀਂ ਅੱਧਾ ਘੰਟਾ ਲੱਗੇ ਰਹੋਗੇ ਫਿਰ ਵੀ ਨਹੀਂ ਬਣਦੀ। ਤੇ ਲਓ ਜੀ, ਕਿਸ ਕਿਸ ਨੇ ਖਾਣੀ ਹੈ, ਜਲਦੀ ਜਲਦੀ ਆ ਜਾਓ। ਮੈਂ ਜਾ ਰਹੀ ਹਾਂ ਗੁਰਦੁਆਰਾ ਸਾਹਿਬ, ਤੇ ਅੱਜ ਹੈਗਾ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ, ਤੇ ਤੁਹਾਨੂੰ ਦਿਖਾਵਾਂਗੀ ਗੁਰਦੁਆਰਾ ਸਾਹਿਬ ਕੀ ਹੋ ਰਿਹਾ ਹੈ। ਤੇ ਦੇਖੋ ਜੀ, ਕੀਰਤਨ ਚੱਲ ਰਿਹਾ ਹੈ ਗੁਰਦੁਆਰਾ ਸਾਹਿਬ, ਤੇ ਇੰਨੀ ਜ਼ਿਆਦਾ ਧੁੱਪ ਹੋ ਰਹੀ ਹੈ ਕਿ ਬਾਹਰ ਨਿਕਲ ਕੇ ਬਹੁਤ ਹੀ ਧੁੱਪ ਲੱਗ ਰਹੀ ਹੈ। ਤੇ ਇੱਕ ਸਾਡੇ ਗੁਰੂ ਸੀਗੇ ਜਿਨ੍ਹਾਂ ਨੇ ਇੰਨੇ ਇੰਨੇ ਤਸੀਹੇ ਝੱਲੇ, ਤਾਂ ਅਸੀਂ ਦੇਖ ਲਓ ਇੰਨੀ ਕੁ ਧੁੱਪ ਵੀ ਨਹੀਂ ਸਹਿ ਸਕਦੇ। ਸੋ ਸਾਨੂੰ ਨਾ ਹਮੇਸ਼ਾ ਹੀ ਦੁੱਖਾਂ ਦਾ ਸਾਹਮਣਾ ਕਰਨਾ ਚਾਹੀਦਾ ਆ, ਕਦੀ ਵੀ ਘਬਰਾਉਣਾ ਨਹੀਂ ਚਾਹੀਦਾ। ਦੇਖ ਲਓ, ਇਹ ਵੀ ਸੀਗੇ ਜਿਨ੍ਹਾਂ ਨੇ ਕਿ ਸਾਡੇ ਲਈ ਕਿੰਨੇ ਕਿੰਨੇ ਤਸੀਹੇ ਝੱਲੇ ਔਰ ਕਿਵੇਂ ਇਹਨਾਂ ਨੂੰ ਤੱਤੀ ਤਵੀ 'ਤੇ ਬਿਠਾਇਆ ਔਰ ਇਹਨਾਂ ਦੇ ਉੱਪਰ ਗਰਮ ਰੇਤ ਸੁੱਟੀ, ਕੀ ਕੀ ਤਸੀਹੇ ਝੱਲੇ ਨੇ ਇਹਨਾਂ ਨੇ। ਤਾਂ ਅਸੀਂ ਇੱਕ ਛੋਟਾ ਜਿਹਾ ਦੁੱਖ ਆ ਜਾਂਦਾ ਤਾਂ ਉਹਨੂੰ ਕਿਵੇਂ ਆਪਾਂ ਸੋਚੀਦਾ ਕਿ ਕਿਉਂ ਕੀਤਾ ਸਾਡੇ ਨਾਲ ਬਾਬਾ ਜੀ ਨੇ ਇੱਦਾਂ। ਸੋ ਇਸ ਕਰਕੇ ਸਾਨੂੰ ਨਾ ਹਮੇਸ਼ਾ ਆਪਣੇ ਗੁਰੂਆਂ ਨੂੰ ਯਾਦ ਕਰਨਾ ਚਾਹੀਦਾ ਹੈ ਕਿ ਦੇਖ ਲਓ, ਉਹ ਵੀ ਸੀਗੇ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਸਹਿਆ। ਤਾਂ ਇਸ ਕਰਕੇ ਛੋਟੇ ਜਿਹੇ ਦੁੱਖ ਤੋਂ ਘਬਰਾਉਣਾ ਨਹੀਂ ਚਾਹੀਦਾ ਅਤੇ ਹਮੇਸ਼ਾ ਸਾਨੂੰ ਮਤਲਬ ਉਹਨਾਂ ਦੇ ਭਾਣੇ 'ਚ ਰਹਿਣਾ ਚਾਹੀਦਾ। ਦੇਖ ਲਓ, ਬਾਬਾ ਜੀ ਹਮੇਸ਼ਾ ਇਹੀ ਕਹਿੰਦੇ ਰਹੇ ਕਿ ਤੇਰਾ ਭਾਣਾ ਮਿੱਠਾ ਲਾਗੇ। ਜਦੋਂ ਵੀ ਉਹਨਾਂ ਨੂੰ ਕੁਛ ਵੀ ਕਰਦੇ ਪਏ ਸੀ, ਜਿੱਦਾਂ ਤੱਤੀ ਤਵੀ 'ਤੇ ਬਿਠਾਇਆ, ਫਿਰ ਵੀ ਉਹੀ ਇਹੀ ਕਹਿ ਰਹੇ ਸੀ ਕਿ ਤੇਰਾ ਭਾਣਾ ਮਿੱਠਾ ਲਾਗੇ। ਤੇਰਾ ਮਿੱਠਾ ਲਾਗੇ।
ਅੱਜ ਆਪਾਂ ਆ ਗਏ ਆ ਗੁਰਦੁਆਰਾ ਸਾਹਿਬ। ਇੱਥੇ ਲੱਗਾ ਹੋਇਆ ਹੈ ਪ੍ਰੋਗਰਾਮ ਠੰਡੇ ਮਿੱਠੇ ਜਲ ਦਾ, ਤੇ ਇੱਥੇ ਲੱਗਾ ਹੋਇਆ ਗੁਰੂ ਅਰਜਨ ਦੇਵ ਜੀ ਨੂੰ ਇੱਥੇ ਸ਼ਹੀਦੀ ਦਿਹਾੜਾ ਚੱਲਦਾ ਪਿਆ। ਗਾਇਸ, ਅੱਜ ਆਪਾਂ ਆ ਗਏ ਇੱਥੇ। ਗਾਇਸ, ਇੱਥੇ ਚੱਲਦੀ ਪਈ ਆ ਠੰਡੇ ਮਿੱਠੇ ਜਲ ਦੀ ਸੇਵਾ ਤੇ ਕੜਾਹ ਪ੍ਰਸ਼ਾਦ ਦਾ ਲੰਗਰ ਉੱਤੇ ਚੱਲਦਾ ਪਿਆ ਗਾਇਸ ਕੀਰਤਨ। ਤੇ ਗਾਇਸ, ਅੱਜ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਚਿਣਾਏ ਸੀਗੇ ਤੇ ਗਾਇਸ, ਇੱਥੇ ਚੱਲਦੀ ਪਈ ਆ ਸੇਵਾ।
ਕੀ ਲਾਇਕ ਪੰਚ ਸਮਾਈ ਗੁਰਮਤਿ ਪਾਇਕ, ਆਪ ਜੁਗਾਦੀ ਹੈ ਭੀ ਹੋਸੀ ਸਹਸਾ ਧਰਮੀ ਜੁਗਾਇਆ। ਤਖਤ ਸਲਾਮ।
ਆ ਚੁੱਕੀ ਹਾਂ ਵਾਪਸ ਗੁਰਦੁਆਰਾ ਸਾਹਿਬ ਤੋਂ। ਤੇ ਤੁਹਾਨੂੰ ਮੇਰੀ ਵੀਡੀਓ ਅੱਜ ਦੀ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਛੋਟੀ ਜਿਹੀ ਵੀਡੀਓ ਸੀ, ਤੇ ਅਗਰ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਔਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਔਰ ਵੀਡੀਓ ਚ ਲਾਸਟ ਤੱਕ ਬਣਨ ਲਈ ਮੇਰੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.